ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਜਿੱਥੇ ਪੰਜਾਬ ਦੇ ਵਿੱਚ ਹੜ੍ਹਾਂ ਨੇ ਤਰਥੱਲੀ ਮਚਾਈ ਹੋਈ ਹੈ, ਹਲਚਲ ਪੈਦਾ ਹੋਈ ਹੋਈ ਹੈ, ਉੱਥੇ ਹੀ ਪੰਜਾਬ ਦੀ ਸਿਆਸਤ 'ਚ ਵੀ ਇੱਕ ਤਰਥੱਲੀ ਜਿਹੜੀ ਹੈ ਉਹ ਮਚ ਗਈ ਹੈ। ਐਮਐਲਏ ਪਠਾਨਮਾਜਰਾ ਦੀ ਸਵੇਰੇ ਅਚਾਨਕ ਗ੍ਰਿਫਤਾਰੀ ਹੁੰਦੀ ਹੈ। ਇਹ ਕਿਹੜਾ ਮਾਮਲਾ ਜਿਸ ਦੇ ਵਿੱਚ ਗ੍ਰਿਫਤਾਰੀ ਹੋਈ? ਜੇ ਭੱਟ ਗ੍ਰਿਫਤਾਰੀ ਹੋਈ ਹੈ ਤੇ ਫਿਰ ਨਾਲ ਫਰਾਰੀ ਵੀ ਹੋ ਜਾਂਦੀ ਹੈ। ਪਠਾਨਮਾਜਰਾ ਫਰਾਰ ਹੋ ਜਾਂਦੇ ਨੇ ਹਿਰਾਸਤ ਚੋਂ ਪੁਲਿਸ ਦੀ। ਕੀ ਸਾਰਾ ਕੁਝ ਚੱਲ ਰਿਹਾ ਹੈ? ਕੀ ਪਠਾਨਮਾਜਰਾ ਨੇ ਜੋ ਮੋਰਚਾ ਆਪਣੀ ਹੀ ਪਾਰਟੀ ਦੇ ਖਿਲਾਫ ਖੋਲਿਆ ਸੀ, ਇਸ ਕਰਕੇ ਗ੍ਰਿਫਤਾਰੀ ਹੋਈ ਹੈ, ਜਾਂ ਫਿਰ ਕੋਈ ਅਜਿਹਾ ਮਾਮਲਾ ਸੀ ਜਿਸ ਦੇ ਵਿੱਚ ਜਿਸ ਤਰੀਕੇ ਦੇ ਨਾਲ aam admi party ਵੀ ਕਹਿ ਰਹੀ ਹੈ ਕਿ ਹਾਂ, ਇਹਨਾਂ ਨੂੰ ਪਤਾ ਸੀ ਕਿ ਇਸ ਤਰ੍ਹਾਂ ਦੀ ਗ੍ਰਿਫਤਾਰੀ ਹੋਣੀ ਹੈ, ਇਸੇ ਕਰਕੇ ਇਹਨਾਂ ਨੇ ਪਾਰਟੀ ਖਿਲਾਫ ਬੋਲਣਾ ਸ਼ੁਰੂ ਕਰ ਦਿੱਤਾ ਕਿ ਪੰਜਾਬੀਆਂ ਨੂੰ ਲੱਗੇ ਕਿ ਦੇਖੋ ਮੈਂ ਆਵਾਜ਼ ਚੁੱਕ ਰਿਹਾ ਸੀ ਤੇ ਪਾਰਟੀ ਨੇ ਮੈਨੂੰ ਹੀ ਅੰਦਰ ਕਰ ਦਿੱਤਾ।
ਪੁਰਾਣੇ ਜ਼ਮਾਨੇ 'ਚ ਅੱਜ ਕੱਲ੍ਹ ਤੇ ਰਿਵਾਜ ਨਹੀਂ ਰਿਹਾ, ਕੋਈ ਰਿਸ਼ਤੇਦਾਰ ਆਵੇ ਨਾ ਆਵੇ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ।
ਜੀ।
ਅੱਜ ਤੋਂ ਤੀਹ ਸਾਲ, ਚਾਲੀ, ਤੀਹ ਚਾਲੀ ਸਾਲ ਪਿੱਛੇ ਚੱਲ ਜਾਓ ਤੇ ਪਿੰਡਾਂ ਦੇ ਵਿੱਚ ਵਿਆਹ ਹੁੰਦੇ ਸੀ, ਕੋਈ ਰਿਜ਼ੋਰਟ ਨਹੀਂ ਹੁੰਦੇ ਸੀ, ਕੋਈ ਪੈਲਸ ਨਹੀਂ ਸੀ ਹੁੰਦੇ। ਪਿੰਡਾਂ ਦੇ ਵਿੱਚ ਲੋਕ ਇੱਕ ਦੂਜੇ ਰਲ ਕੇ ਬਕਾਇਦਾ ਤੌਰ ਤੇ ਵਿਆਹ ਕਰਦੇ ਸੀਗੇ।
ਜੀ।
ਰਲ ਕੇ ਇੱਥੋਂ ਤੱਕ ਵੀ ਲੋਕਾਂ ਦੇ ਮੰਜੇ ਵੀ ਇਕੱਠੇ ਕਰਨੇ, ਬਿਸਤਰੇ ਵੀ ਇਕੱਠੇ ਕਰਨੇ, ਪਿੰਡਾਂ ਦੇ ਵਿੱਚ ਹੀ ਜਿਹੜੇ ਸੀ ਹਲਵਾਈ ਲੱਗਣੇ ਤੇ ਪਿੰਡਾਂ ਦੇ ਸਭ ਤਿਆਰ ਹੋਣਾ ਘਰਾਂ ਦੇ ਵਿੱਚ। ਉਸ ਟਾਈਮ ਤੇ ਕੀ ਹੁੰਦਾ ਸੀ ਵੀ ਜੇ ਕੋਈ ਨਾਰਾਜ਼ ਹੁੰਦਾ ਸੀ ਨਾ, ਤੇ ਸਾਰੇ ਰਿਸ਼ਤੇਦਾਰ ਕਹਿੰਦੇ ਸੀ ਫਲਾਣੇ ਨੂੰ ਮਿਲਾ, ਫਿਰ ਫਿਰ ਇੱਧਰ ਪਾਵਾਂਗੇ ਅਸੀਂ। ਤੇ ਸਾਰੇ ਰਿਸ਼ਤੇਦਾਰ ਇਕੱਠੇ ਹੋ ਕੇ ਉਹਨੂੰ ਮਨਾਉਣ ਜਾਂਦੇ ਹੁੰਦੇ ਸੀ। ਮਨਾ ਕੇ ਤੇ ਫਿਰ ਸਾਂਝੇ ਰੂਪ ਦੇ ਵਿੱਚ ਜਿਹੜੇ ਸੀ ਪ੍ਰੋਗਰਾਮ ਕੀਤੇ ਜਾਂਦੇ ਸੀ, ਭਾਵੇਂ ਵਿਆਹ ਹੋਵੇ, ਭਾਵੇਂ ਛੁਹਾਰਾ ਹੋਵੇ ਜਾਂ ਕੋਈ ਹੋਰ ਹੋਵੇ।
ਜੀ।
ਤੇ ਸਭ ਤੋਂ ਵੱਧ ਰੁੱਸਦਾ ਫੁੱਫੜ ਹੁੰਦਾ ਸੀਗਾ। ਫੁੱਫੜ ਦੀ ਗੱਲ ਇਹ ਹੁੰਦੀ ਸੀ, ਜਦੋਂ ਤੋਂ ਭਾਈਆ ਹੁੰਦਾ ਸੀਗਾ ਤੇ ਉਦੋਂ ਤੋਂ ਅਸੀਂ ਟਹਿਲ ਸੇਵਾ ਹੁੰਦੀ ਸੀ, ਫੁੱਫੜ ਬਣਦਾ ਫਿਰ ਵੀ ਪੁੱਛਦਾ ਨਹੀਂ ਪਿੰਡ ਦੇ ਵਿੱਚ ਉਹਨੂੰ। ਤੇ ਫੁੱਫੜ ਫਿਰ ਗੁਆਂਢੀਆਂ ਦੇ ਕੋਲੋਂ ਦੋ ਪੈਗ ਲਾ ਕੇ ਆ ਕੇ ਫਿਰ ਪੂਰਾ ਖੇਡਦਾ ਤੇ ਚਾਂਗਰਾ ਮਾਰਦਾ ਤੇ ਗਾਲਾਂ ਕੱਢਦਾ ਫਿਰ ਉਹਨਾਂ ਨੂੰ। ਤੇ ਫਿਰ ਫੁੱਫੜ ਨੂੰ ਮਨਾਉਂਦੇ ਸਾਰੇ, ਉਹ ਨਹੀਂ ਫੁੱਫੜਾ ਕੋਈ ਗੱਲ ਨਹੀਂ, ਜਿੱਦਾਂ ਤੂੰ ਕਰ ਲਾਂਗੇ ਫੁੱਫੜਾ ਏਦਾਂ ਦਾ ਕਰ ਤੂੰ। ਫੁੱਫੜਾ ਕਹਿੰਦਾ ਮੈਂ ਚੱਲਿਆ, ਮੈਂ ਚੱਲਿਆ। ਹੁਣ ਇਹ ਵੀ ਸਰਕਾਰੀ ਫੁੱਫੜ ਰੁੱਸ ਕੇ ਕਰੀਏ ਕੀ ਅਸੀਂ? ਪਠਾਨਮਾਜਰਾ ਸਰਕਾਰੀ ਫੁੱਫੜ ਹੈ, ਸਰਕਾਰ ਦਾ ਫੁੱਫੜ, ਇਸ ਕਰਕੇ ਕਿਉਂਕਿ ਮੁੱਖ ਮੰਤਰੀ ਸਾਹਿਬ ਦੀ ਪਤਨੀ ਦਾ ਫੁੱਫੜ ਆ।
ਜੀ।
ਤੇ ਫੁੱਫੜ ਨੂੰ ਤੇ ਮਨਾ ਲੈਣਾ ਚਾਹੀਦਾ ਸੀਗਾ ਕਿ ਸਾਡੀ ਰਵਾਇਤ ਰਹੀ ਹੈ ਮਨਾਉਣ ਦੀ ਵੀ ਤੁਸੀਂ ਦਸ ਐਮਐਲਏ ਇਕੱਠੇ ਕਰਦੇ, ਮੁੱਖ ਮੰਤਰੀ ਸਾਹਿਬ ਆ ਜਾਂਦੇ ਤੇ ਫੁੱਫੜ ਨੂੰ ਮਨਾ ਲੈਂਦੇ। ਫੁੱਫੜ ਦੀ ਕਿਹੜੀ ਮਨਾਉਣ ਦੀ ਗੱਲ ਸੀ, ਲੇਕਿਨ ਮਨਾਇਆ ਨਹੀਂ ਗਿਆ ਉਹਨੂੰ, ਸਮਝਾਇਆ ਨਹੀਂ ਗਿਆ ਉਹਨੂੰ, ਉਹਨੂੰ ਮੌਕਾ ਦਿੱਤਾ ਗਿਆ ਵੀ ਹੁਣ ਜੋ ਤੂੰ ਕਹਿਣਾ ਕਹਿ ਲਾ।
ਵੈਸੇ ਮੈਂ ਜੇ ਕਹਿ ਦਿਆਂ ਤੇ ਹਰਮੀਤ ਸਿੰਘ ਪਠਾਨ ਮਾਜਰਾ ਕੋਈ ਭਲਾ ਬੰਦਾ ਨਹੀਂ ਹੈਗਾ
ਜੀ।
ਇਹਦੇ ਤੇ ਸੰਗੀਨ ਇਲਜ਼ਾਮ ਆ ਵੀ ਇਹਨੇ ਜਵਾਨੇ ਘੱਗਰ ਦੇ ਵਿੱਚੋਂ ਜਿਹੜੀ ਆਪਣੀ ਮਰਜ਼ੀ ਨਾਲ ਨਜਾਇਜ਼ ਮਾਈਨਿੰਗ ਕਰਾਈ, ਦੋਸ਼ ਨੇ ਇਹਦੇ ਉੱਤੇ, ਅਸੀਂ ਨਹੀਂ ਕਹਿੰਦੇ ਵੀ ਕਰਾਈ।
ਹੂੰ।
ਜੇ ਬਕਾਇਦਾ ਤੌਰ ਤੇ ਬਲਤੇਜ ਪੰਨੂ ਇਹ ਗੱਲ ਕਹਿੰਦਾ ਵੀ ਇਹਦੀ ਗ੍ਰਿਫਤਾਰੀ ਸੰਭਵ ਸੀ ਤੇ ਗ੍ਰਿਫਤਾਰੀ ਉਸੇ 'ਚ ਸੰਭਵ ਹੋਣੀ ਸੀ। ਲੇਕਿਨ ਜਿਸ ਤਰੀਕੇ ਨਾਲ ਇਹ ਬੋਲਿਆ ਵੀ ਜਿੰਨਾ ਇਹਨਾਂ ਦਿੱਲੀ ਵਾਲਿਆਂ ਪੰਜਾਬ ਨੂੰ ਲੁੱਟਿਆ, ਤੇ ਮੈਂ ਇਹਨਾਂ ਐਮਐਲਏ ਨੂੰ ਕਹਿੰਦਾ ਵੀ ਤੁਹਾਡੇ ਪੱਲੇ ਕੀ ਹੈਗਾ? ਆਹ ਜਿਹੜੇ ਮੰਤਰੀ ਝੰਡੀਆਂ ਵਾਲੀਆਂ ਕਾਰਾਂ ਲੈ ਕੇ ਤੁਰੇ ਫਿਰਦੇ, ਇਹਨੂੰ ਪੁੱਛੋ ਤੁਹਾਡੇ ਕੋਲ ਚੌਂਕੀਦਾਰ ਨੂੰ ਬਦਲਣ ਦੀ ਪਾਵਰ ਹੈਗੀ ਹੈ? ਮੈਂ ਇਸੇ ਮੰਚ ਤੋਂ ਕਈ ਵਾਰੀ ਕਿਹਾ ਵੀ ਮੁੱਖ ਮੰਤਰੀ ਕੋਲ ਇੱਕ ਸਿਪਾਹੀ ਬਦਲਣ ਦੀ ਪਾਵਰ ਨਹੀਂ ਹੈਗੀ, ਸਿਪਾਹੀ ਬਦਲਣ ਦੀ ਪਾਵਰ
ਜੀ।
ਆਪਣੀ ਸਿਕਿਉਰਿਟੀ ਜੇ ਸਿਪਾਹੀ ਕਹੇ ਨਾ ਬਦਲਦੇ, ਉਹ ਵੀ ਨਹੀਂ ਬਦਲ ਸਕਦਾ, ਉਹ ਵੀ ਦਿੱਲੀਓਂ ਪਰਮਿਸ਼ਨ ਆਉਂਦੀ ਫਿਰ ਬਦਲੇ ਜਾਂਦੇ। ਜਿਹੜੇ ਅਫਸਰ ਆ ਉਹ ਆਪਣੀਆਂ ਟ੍ਰਾਂਸਫਰ ਕਰਾਉਣ ਵਾਸਤੇ ਜਾਂ ਬਕਾਇਦਾ ਤੌਰ ਤੇ ਕਿ ਆਪਣੀਆਂ ਪ੍ਰਮੋਸ਼ਨਾਂ ਲੈਣ ਵਾਸਤੇ ਉਹ ਭਗਵੰਤ ਮਾਨ ਦੀ ਕੋਠੀ ਨਹੀਂ ਜਾਂਦੇ, ਉਹ ਦਿੱਲੀ ਜਾਂਦੇ। ਇੱਥੋਂ ਤੱਕ ਕਿ ਜਿੰਨੇ ਵੀ ਵਿਧਾਇਕ ਨੇ ਉਹ ਵੀ ਕੰਮ ਕਰਾਉਣ ਦਿੱਲੀ ਜਾਂਦੇ ਆ। ਹਰਮੀਤ ਸਿੰਘ ਪਠਾਨ ਮਾਜਰਾ ਮੁੱਖ ਮੰਤਰੀ ਸਾਹਿਬ ਦੀ ਪਤਨੀ ਦਾ ਫੁੱਫੜ ਆ ਇਹ ਵੀ ਕੰਮ ਕਰਾਉਣ ਵਾਸਤੇ ਦਿੱਲੀ ਜਾਂਦਾ।
ਜੀ।
ਹੋਇਆ ਕਿ ਰੋਪੜ ਤੋਂ ਦਿਨੇਸ਼ ਚੱਢਾ ਇੱਕ ਐਮਐਲਏ ਸੀ, ਉਹ ਕੇਜਰੀਵਾਲ ਸਾਹਿਬ ਦੇ ਦਫ਼ਤਰ ਦੇ ਵਿੱਚ ਬੈਠਾ ਡਰਾਇੰਗ ਰੂਮ 'ਚ ਕੰਮ ਕਰਾਉਣ ਗਿਆ ਸੀ। ਉੱਥੇ ਪਠਾਨ ਮਾਜਰਾ ਚਲ ਜਾਂਦਾ, ਦੋਵਾਂ ਦੀਆਂ ਅੱਖਾਂ ਮਿਲਦੀਆਂ, ਦੋਵੇਂ ਦੇ ਰੰਗ ਉੱਡ ਜਾਂਦੇ ਵੀ ਹੁਣ ਦੱਸਾਂਗੇ ਕੀ ਜਾ ਕੇ। ਕੰਮ ਕਰਾਉਂਦੇ ਆ ਜਾਂਦੇ ਨੇ। ਆਮ ਤੌਰ ਤੇ ਇੱਕ ਬੰਦੇ ਨੇ, ਇੱਕ ਲੜਕੇ ਨੇ ਕਿਹਾ ਦੂਜੇ ਆਪਣੇ ਦੋਸਤ ਨੂੰ, ਤੇਰੀ ਮਾਂ ਮੜੀਆਂ 'ਚ ਕੀ ਕਰਦੀ ਸੀ, ਕਿ ਕਿਹਨੇ ਵੇਖਿਆ? ਕਹਿੰਦਾ ਮੇਰੀ ਮਾਂ ਨੇ। ਕਹਿੰਦਾ ਉਹ ਉੱਥੇ ਕੀ ਕਰਦੀ ਸੀ? ਇਹ ਸਾਡੇ ਕਹਾਵਤ ਹੈ, ਆਮ ਤੌਰ ਤੇ ਵਰਤੀ ਜਾਂਦੀ ਹੈ।
ਜੀ।
ਇਹ ਹਾਲ ਇਹਨਾਂ ਦਾ ਹੋਇਆ। ਹਰਮੀਤ ਪਠਾਨ ਮਾਜਰਾ ਨੇ ਮੁੱਖ ਮੰਤਰੀ ਨੂੰ ਕਿਹਾ ਜੀ ਵੇਖੋ ਜਿਹੜਾ ਚੱਢਾ ਵਾ ਦਿਨੇਸ਼ ਚੱਢਾ, ਉਹ ਕੰਮ ਕਰਾਉਣ ਤੁਹਾਡੇ ਕੋਲ ਨਹੀਂ ਹੁੰਦਾ, ਉਹ ਦਿੱਲੀ ਗਿਆ ਸੀਗਾ। ਤੇ ਮੁੱਖ ਮੰਤਰੀ ਨੇ ਪੁੱਛਿਆ, ਕਹਿੰਦਾ ਇਹਨੂੰ ਪੁੱਛੋ ਜੀ ਵੇਖਿਆ ਕਿਹਨੇ ਸੀ ਮੈਨੂੰ ਉੱਥੇ, ਪੁੱਛੋ ਨੂੰ ਵੇਖਿਆ ਕਿਹਨੇ ਸੀ ਇੱਥੇ, ਵੇਖਿਆ ਵੀ ਸੀ ਨੇ, ਇਹ ਉੱਥੇ ਕੀ ਲੈਣ ਗਿਆ ਸੀ, ਜੇ ਮੈਂ ਗਿਆ ਸੀ ਇੱਥੇ ਕੀ ਲੈਣ ਗਿਆ ਸੀ ਦੱਸੇ। ਇਸ ਕਰਕੇ ਹਰਮੀਤ ਪਠਾਨ ਮਾਜਰਾ ਕੋਈ ਭਲਾ ਬੰਦਾ ਨਹੀਂ ਗਾ। ਹੋ ਸਕਦਾ ਕੇਜਰੀਵਾਲ ਨੇ ਕੋਈ ਬਹੁਤਾ ਕੰਮ ਨਾ ਕੀਤਾ ਹੋਵੇ, ਇਹਨੂੰ ਮਿਨਿਸਟਰ ਬਣਾਉਣ ਦੀ ਗੱਲ ਚੱਲੀ ਸੀ, ਜੋ ਚੇਤਨ ਜੋੜੇ ਮਾਜਰੇ ਨੂੰ ਲਾਹਿਆ ਗਿਆ ਤੇ ਮਿਨਿਸਟਰ ਨਹੀਂ ਬਣਾਇਆ, ਤੇ ਫਿਰ ਮਨ ਦੇ ਵਿੱਚ ਰੰਜਿਸ਼ ਤਾਂ ਹੁੰਦੀ ਹੈ ਨਾ।
ਜੀ।
ਹੁਣ ਸਾਲ ਇੱਕ ਅਗਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਅਫਸਰਾਂ ਨੇ ਇਹਨਾਂ ਦੀ ਕਿਸੇ ਦੀ ਸੁਣਨੀ, ਜਿੰਨਾ ਮਰਜ਼ੀ ਜੋ ਹੋਣੀ ਨਹੀਂ ਸੁਣਦੇ, ਬਿਲਕੁਲ ਨਹੀਂ ਸੁਣਨੀ। ਅਗਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਜੇ ਕਿਤੇ ਐਮਐਲਏ ਨੇ ਕਿਸੇ ਨੇ ਅਫਸਰ ਨਾਲ ਕੋਈ ਪੰਗਾ ਲੈਣ ਦੀ ਕੋਸ਼ਿਸ਼ ਕੀਤੀ, ਚੁੱਕ ਕੇ ਅੰਦਰ ਸੁੱਟ ਦੇਣਗੇ ਉਸ ਵੇਲੇ।
ਜੀ।
ਇੰਨੇ ਕੁ ਦੁਖੀ ਨੇ। ਦੋ ਹਜ਼ਾਰ ਸਤਾਰਾਂ ਦੇ ਵਿੱਚ ਸਿਰਫ ਪੰਦਰਾਂ ਮਿੰਟ ਹੋਏ ਸੀ ਇਲੈਕਸ਼ਨ ਡਿਕਲੇਅਰ ਹੋਏ ਨੂੰ, ਤੇ ਅਕਾਲੀਆਂ ਦੇ ਇੱਕ ਕਹਿੰਦੇ ਕਹਾਉਂਦੇ ਮੰਤਰੀ ਨੂੰ ਲੋਕਾਂ ਨੇ ਚਪੇੜਾਂ ਮਾਰਤੀਆਂ ਸੀ ਤੇ ਅਕਾਲੀ ਘਬਰਾ ਗਏ ਸੀ, ਬਣੂ ਸਾਡਾ ਕੀ? ਲੋਕਾਂ ਨੇ ਜਾਣਾ ਬੰਦ ਕਰਤਾ ਸੀ ਉਹਨਾਂ ਨੂੰ। ਕਈ ਪਿੰਡਾਂ ਦੇ ਵਿੱਚ ਬਕਾਇਦਾ ਤੌਰ ਤੇ ਲਿਖ ਕੇ ਲਾ ਦਿੱਤਾ ਗਿਆ ਸੀਗਾ ਵੀ ਇੱਥੇ ਅਕਾਲੀਆਂ ਦੀ ਐਂਟਰੀ ਬੈਨ ਆ। ਅੱਜ ਕੱਲ੍ਹ ਵੀ ਲੱਗਾ ਵਾ, ਇੱਥੇ aam admi party ਦੀ ਐਂਟਰੀ ਬੈਨ ਆ।
ਜੀ।
ਵੀ ਪਾਰਟੀ ਜਿਹੜਾ ਏਜੰਡਾ ਲੈ ਕੇ ਆਈ ਸੀ ਉਹਦੇ ਵਿੱਚੋਂ ਇੱਕ ਵੀ ਏਜੰਡੇ ਨੂੰ ਇੰਪਲੀਮੈਂਟ ਨਹੀਂ ਕੀਤਾ। ਆਈ ਭ੍ਰਿਸ਼ਟਾਚਾਰ ਦੇ ਖਿਲਾਫ ਸੀ ਤੇ ਭ੍ਰਿਸ਼ਟਾਚਾਰ ਦੱਬ ਕੇ ਫੈਲਾਇਆ। ਹੁਣ ਅਸੀਂ ਨਹੀਂ ਕਹਿ ਰਹੇ, ਇਹ ਪਠਾਨ ਮਾਜਰਾ ਜਿੱਥੇ ਆਪਣੇ ਐਮਐਲਏ ਨੂੰ ਸੁਚੇਤ ਕੀਤਾ, ਤੁਹਾਡੇ ਪੱਲੇ ਕੀ ਦੱਸੋ ਤੁਸੀਂ? ਮੰਤਰੀ ਨੂੰ ਕਿਹਾ ਤੁਹਾਡੇ ਪੱਲੇ ਕੀ ਹੈਗਾ? ਆਓ ਆਪਾਂ ਮੁੱਖ ਮੰਤਰੀ ਦੇ ਹੱਥ ਮਜ਼ਬੂਤ ਕਰੀਏ, ਪੈਰ ਮਜ਼ਬੂਤ ਕਰੀਏ, ਤੁਹਾਨੂੰ ਕਹੀਏ ਭਾਈ ਡਟ ਜਾ ਪੰਜਾਬ ਦੇ ਹੱਕ 'ਚ। ਉਹਨੇ ਇੱਥੋਂ ਤੱਕ ਕਹਿਤਾ ਵੀ ਇਹ ਦਿੱਲੀ ਵਾਲੇ ਜਿਹੜੇ ਕੇਜਰੀਵਾਲ ਹੋਰੀ, ਸਿਸੋਦੀਆ ਹੋਰੀ, ਜਿੰਨਾ ਇਹਨਾਂ ਲੁੱਟਿਆ ਪੰਜਾਬ ਲੁੱਟਿਆ, ਇਹਨਾਂ ਦੇ ਕਹਿੰਦੇ ਔਰੰਗਜ਼ੇਬ ਨੇ ਤੇ ਬਕਾਇਦਾ ਤੇ ਤੇ ਬਕਾਇਦਾ ਤੌਰ ਤੇ ਅਬਦਾਲੀ ਤੇ ਨਾਦਰ ਸ਼ਾਹ ਲੁੱਟਿਆ।
ਹੂੰ।
ਉਹਨੇ ਇਹਨਾਂ ਦੀ ਬਕਾਇਦਾ ਤੌਰ ਤੇ ਤੁਲਨਾ ਔਰੰਗਜ਼ੇਬ ਨਾਲ ਕੀਤੀ ਹੈ।
ਜੀ।
ਪੰਜਾਬ ਦੇ ਵਿੱਚ ਪਾਣੀ ਆ ਗਿਆ, ਸਭ ਨੂੰ ਪਤਾ, ਪਰ ਚਾਰ ਸੌ ਛਿਹੱਤਰ ਕਰੋੜ ਰੁਪਏ ਬਕਾਇਦਾ ਤੌਰ ਤੇ ਕਿੱਥੇ ਖਰਚ ਕੀਤੇ, ਇਹ ਕਿਸ਼ਨ ਕੁਮਾਰ ਨੂੰ ਹਰਮੀਤ ਸਿੰਘ ਪਠਾਨਮਾਜਰਾ ਪੁੱਛ ਰਿਹਾ ਵਾ ਵੀ ਇਰੀਗੇਸ਼ਨ ਦਾ ਸੈਕਟਰੀ ਇਹ ਦੱਸੇ ਕਿੱਥੇ ਖਰਚ ਕੀਤੇ ਨੇ ਇਹਨੇ। ਬੰਨ੍ਹ ਟੁੱਟ ਰਹੇ ਨੇ, ਧੁੱਸੀਆਂ ਟੁੱਟ ਰਹੀਆਂ ਨੇ, ਪਾਣੀ ਲੋਕਾਂ ਦੇ ਘਰਾਂ 'ਚ ਵੜਿਆ ਪਿਆ ਵਾ, ਉਨੱਤੀ ਮੌਤਾਂ ਹੋ ਗਈਆਂ ਨੇ, ਦਸ ਹਜ਼ਾਰ ਤੋਂ ਵੱਧ ਇਸ ਵੇਲੇ ਸਾਡੇ ਪਸ਼ੂ ਮਰ ਚੁੱਕੇ ਨੇ। ਕੱਲ੍ਹ ਮੈਨੂੰ ਇੱਕ ਕਿਸਾਨ ਦੱਸ ਰਿਹਾ ਸੀਗਾ ਵੀ ਸਾਡੇ ਇਲਾਕੇ 'ਚ ਇੱਕ ਲਾਸ਼ ਪਿੱਛੋਂ ਰੁੜ੍ਹ ਕੇ ਆਈ, ਥੋੜ੍ਹਾ ਜਿਹਾ ਪਾਣੀ ਘਟਿਆ ਤੇ ਲਾਸ਼ ਨੂੰ ਕੁੱਤੇ ਖਾ ਰਹੇ ਸੀ ਤੇ ਬਾਅਦ 'ਚ ਪੁਲਿਸ ਨੂੰ ਇਨਫੋਰਮ ਕੀਤਾ, ਪੁਲਿਸ ਇਸ ਲਾਸ਼ ਚੁੱਕ ਕੇ ਲੈ ਕੇ ਗਈ। ਇੱਥੋਂ ਤੱਕ ਗੱਲਾਂ ਹੁੰਦੀਆਂ ਨੇ।
ਜੀ।
ਇਸ ਕਰਕੇ ਪਠਾਨ ਮਾਜਰੇ ਦੀਆਂ ਗੱਲਾਂ ਤੇ ਹੈਗੀਆਂ ਸੱਚੀਆਂ, ਲੇਕਿਨ ਸੱਚ ਸੁਣਦਾ ਕੌਣ ਆ? ਕਹਿੰਦੇ ਹੁੰਦੇ ਆ ਵੀ ਸਬਰ ਦੀਆਂ ਜੜ੍ਹਾਂ ਬੜੀਆਂ ਕੌੜੀਆਂ ਹੁੰਦੀਆਂ, ਲੇਕਿਨ ਫਲ ਮਿੱਠਾ ਹੁੰਦਾ। ਇਸੇ ਤਰ੍ਹਾਂ ਸੱਚ ਦੀਆਂ ਜੜ੍ਹਾਂ ਕੌੜੀਆਂ ਤੇ ਫਲ ਮਿੱਠਾ ਹੁੰਦਾ।
ਜਦੋਂ ਪਠਾਨਮਾਜਰਾ ਨੇ ਆਪਣੀਆਂ ਠੋਕ ਠੋਕ ਕੇ ਗੱਲਾਂ ਕੀਤੀਆਂ, ਉਹਨੇ ਇੱਥੋਂ ਤੱਕ ਕਿਹਾ ਵੀ ਮੈਂ ਨਾ ਐਮਐਲਏ ਨੂੰ ਕਹਿੰਦਾ, ਜੇ ਤੁਸੀਂ ਅੱਜ ਨਾ ਸੁਧਰੇ ਤੇ ਕੱਲ ਨੂੰ ਤੁਸੀਂ ਵੋਟਾਂ ਮੰਗਣ ਗਏ ਤੇ ਲੋਕਾਂ ਨੇ ਤੁਹਾਨੂੰ ਛਿੱਤਰ ਮਾਰਨੇ ਆ, ਤੇ ਤੇ ਨਹੀਂ ਛਿੱਤਰ ਖਾ ਸਕਦਾ ਬਿਲਕੁਲ।
ਜੀ।
ਮੈਂ ਲੋਕਾਂ ਨਾਲ ਖੜਾ ਵਾਂ, ਲੋਕਾਂ ਦੀ ਗੱਲ ਨਾਲ ਖੜਾ ਵਾਂ। ਅੱਜ ਬਾਰਾਂ ਵਜੇ ਪਟਿਆਲਾ ਦੇ ਮਿੰਨੀ ਸੈਕਟਰੀਏਟ ਦੇ ਬਾਹਰ ਧਰਨਾ ਦੇਣਾ ਸੀਗਾ। ਪੁਲਿਸ ਹੀ ਪੁਲਿਸ ਚਾਰ ਲਾਤੀ, ਗੱਡੀਆਂ ਗੱਡੀਆਂ ਸੜਕਾਂ ਜਾਮ ਕਰਤੀਆਂ, ਗੱਡੀਆਂ ਗੱਡੀਆਂ ਖੜੀਆਂ ਕਰਤੀਆਂ, ਨਹੀਂ ਕਿਥੋਂ ਧਰਨਾ ਹੁੰਦਾ। ਕੋਈ ਗੱਲ ਨਹੀਂ, ਕਿੰਨਾ ਕੁ ਕਰ ਲੋਗੇ ਤੁਸੀਂ ਯਾਰ? ਇਹ ਡੈਮੋਕ੍ਰੇਟਿਕ ਰਾਈਟ ਹੁੰਦਾ ਹੈਗਾ ਧਰਨਾ ਲਾਉਣਾ। ਮੁੜ ਕੇ ਤੁਸੀਂ ਤੜਕੇ ਪੰਜ ਵਜੇ ਜਾਂਦੇ ਹੋ, ਕਰਨਾਲ ਦੇ ਵਿੱਚ ਜਾ ਕੇ ਇੱਕ ਲਾਡੀ ਸਰਪੰਚ ਹੈ, ਉਹਦੀਆਂ ਘਰ ਦੀਆਂ ਕੰਧਾਂ ਟੱਪ ਕੇ ਅੰਦਰ ਵੜਦੇ ਨੇ ਫੜਨ ਵਾਸਤੇ। ਅਗਲਾ ਪਿੰਡ ਦਾ ਸਰਪੰਚ ਆ, ਮੋਹਤਬਰ ਬੰਦਾ ਵਾ, ਅਗਲਾ ਪੁਲਿਸ ਨੂੰ ਇਨਫੋਰਮ ਕਰਦਾ। ਪੁਲਿਸ ਆਉਂਦੀ ਆ, ਉੱਥੋਂ ਬਰੰਗ ਮੋੜ ਦਿੱਤੀ ਜਾਂਦੀ punjab police. ਪਹਿਲੀ ਵਾਰੀ ਨਹੀਂ, ਹਰਿਆਣੇ ਦੇ ਵਿੱਚੋਂ ਦੂਜੀ ਵਾਰੀ punjab police ਬਰੰਗ ਮੋੜੀ ਗਈ ਹੈ। ਬਰੰਗ ਮਾਰਚ ਦੇ ਵਿੱਚ ਪੰਜਾਬ ਸਰਕਾਰ ਬਣਦੀ ਹੈ ਦੋ ਹਜ਼ਾਰ ਬਾਈ ਦੇ ਵਿੱਚ। ਛੇ ਮਈ ਨੂੰ ਤਿੰਨ ਰੇਡ ਹੁੰਦੇ ਨੇ। ਇੱਕ ਗਾਜ਼ੀਆਬਾਦ ਦੇ ਵਿੱਚ ਕੁਮਾਰ ਵਿਸ਼ਵਾਸ ਦੇ ਘਰ ਬਾਹਰ ਹੁੰਦਾ,
ਜੀ।
ਉਹ ਆਪਣੇ ਉੱਪਰ ਫਲੈਟ ਹੁੰਦਾ ਵਾ, ਥੱਲੇ ਪੁਲਿਸ ਆਉਂਦੀ ਆ, ਉਹਦਾ ਬੂਹਾ ਖੜਕਾਉਂਦੀ ਆ, ਉਹ ਬੂਹਾ ਖੋਲ੍ਹਣ ਤੋਂ ਪਹਿਲਾਂ ਪੁਲਿਸ ਨੂੰ ਹੁਕਮ ਕਰਦਾ ਵਾ, ਮੁੱਖ ਮੰਤਰੀ ਨਾਲ ਗੱਲ ਕਰਦਾ, ਪੁਲਿਸ ਆ ਜਾਂਦੀ ਆ। ਉਹ punjab police ਨੇ, ਤੁਸੀਂ ਕਿੱਧਰ ਬਈ? ਕਹਿੰਦੇ ਜੀ ਅਸੀਂ ਬੂਹੇ ਅੱਗੇ ਨੋਟਿਸ ਚਿਪਕਾਉਣ ਆਏ ਸਾਂ। ਕਹਿੰਦਾ ਜਿਹੜੀ ਫੌਜ ਨਾਲ ਲੈ ਕੇ ਆਓ, ਜੰਜ ਨਾਲ ਲੈ ਕੇ ਆਓ, ਇੰਨੀ ਫੌਜ ਹੈ ਕਾਹਦੇ ਵਾਸਤੇ? ਦੌੜ ਜੇ ਇੱਥੋਂ, ਕੋਈ ਨੋਟਿਸ ਨਹੀਂ ਚੁਕਾਉਂਦਾ। ਤੇ ਉੱਥੋਂ ਇਹਨਾਂ ਨੂੰ punjab police ਨੂੰ ਬਕਾਇਦਾ ਤੌਰ ਤੇ ਯੂਪੀ ਦੀ ਪੁਲਿਸ ਭਜਾਉਂਦੀ ਹੈ ਉੱਥੋਂ। ਦਿੱਲੀ ਦੋ ਟੀਮਾਂ ਜਾਂਦੀਆਂ ਨੇ, ਇੱਕ ਇੱਕ ਅਲਕਾ ਲਾਂਬਾ ਦੇ ਘਰ ਜਾਂਦੀ ਹੈ, ਅਲਕਾ ਲਾਂਬਾ ਘਰ ਨਹੀਂ ਮਿਲਦੀ, ਉੱਥੋਂ ਬਰੰਗ ਮੁੜਦੇ ਨੇ। ਇੱਕ ਤੇਜਿੰਦਰਪਾਲ ਸਿੰਘ ਬੱਗਾ ਭਾਜਪਾ ਦਾ ਯੂਥ ਦਾ ਆਗੂ ਆ। ਜਦੋਂ ਇਹਨੇ ਕਿਹਾ ਸੀ ਨੀ ਕਸ਼ਮੀਰ ਫਾਈਲ ਫਿਲਮ ਜਿਹੜੀ ਬਣੀ ਸੀਗੀ, ਉਹਦੇ ਤੇ ਉਹਨੇ ਕਹਿੰਦੇ ਕਿਹਾ ਸੀ ਵੀ ਮੈਂ, ਕੇਜਰੀਵਾਲ ਨੇ ਕਿਹਾ ਜੀ ਮੈਂ ਉਹਦਾ ਟੈਕਸ ਮਾਫ ਨਹੀਂ ਕਰ ਸਕਦਾ, ਤੇ ਉਹਨੇ ਟਿੱਪਣੀਆਂ ਕੀਤੀਆਂ ਸੀ ਕੇਜਰੀਵਾਲ ਤੇ ਬੜੀਆਂ ਭੱਦੀਆਂ। ਉਹਨੂੰ ਲੈ ਕੇ ਉਹਦੇ ਤੇ ਰੋਪੜ ਤੇ ਪਰਚਾ ਦਰਜ ਕਰ ਲਿਆ ਵੀ ਇਸ ਕੇਸ ਨੂੰ ਲੈਂਦਾ ਜੀ। ਉੱਥੋਂ ਧੱਕੇ ਨਾਲ ਲੈ ਆਏ। ਉਹਨਾਂ ਨੂੰ ਪਤਾ ਸੀ ਜੇ ਦਿੱਲੀ ਪੁਲਿਸ ਆ ਗਈ ਸਾਨੂੰ ਖਾਣੀ ਕਿਸੇ ਦੇਣਾ ਨਾ। ਉਹਦੇ ਪਿਓ ਦਾ ਨੇ ਉਹਦਾ ਪਿਓ ਕਹਿੰਦਾ ਨਾ ਮੈਨੂੰ ਵੀਡੀਓ ਬਣਾ ਦਿੱਤੀ ਹੈ, ਮੇਰਾ ਮੋਬਾਈਲ ਖੋਹ ਲਿਆ। ਉਹਦੀ ਮਾਂ ਕਹਿੰਦੀ ਮੈਨੂੰ ਧੱਕੇ ਮਾਰੇ ਤੇ ਮੇਰੇ ਮੁੰਡੇ ਨੂੰ ਕਹਿੰਦੀ ਵੀ ਪੱਗ ਨਹੀਂ ਬੰਨ੍ਹਣ ਦਿੱਤੀ, ਪਰ ਪਰਨਾ ਵੀ ਸਿਰ ਤੇ ਨੰਗੇ ਸਹੀ ਉੱਤੇ ਲੱਗ ਫੜ ਕੇ।
ਤੇ ਅਗਲਾ ਫਿਰ ਤਾਕਤ ਵਰਤੀ ਤੇ ਪਾਣੀਪਤ ਕਰਨਾਲ ਨਹੀਂ ਟੱਪਣ ਦਿੱਤਾ। ਉੱਥੇ ਉੱਥੋਂ ਦੀ ਹਰਿਆਣਾ ਪੁਲਿਸ ਨੇ ਘੇਰ ਲਿਆ ਤੇ ਬੰਦਾ ਖੋਹ ਕੇ ਬਕਾਇਦਾ ਤੌਰ ਤੇ ਇੱਕ ਟੈਕਸੀ ਕੀਤੀ ਵਧੀਆ ਜੀ, ਨਾਲ ਸਿਕਿਉਰਿਟੀ ਭੇਜੀ, ਪੁਲਿਸ ਭੇਜੀ ਦੋ ਗੱਡੀਆਂ ਅੱਗੇ ਪਿੱਛੇ ਉਹਦੇ, ਵੀਆਈਪੀ ਬਣਾ ਕੇ ਵਾਪਸ ਭੇਜਿਆ ਉਹਨੂੰ। ਉਦੋਂ ਵੀ ਪੁਲਿਸ ਬਰੰਗ ਆਈ ਸੀਗੀ, ਹੁਣ ਵੀ ਬਰੰਗ ਆਈ।
ਜੀ।
ਹਰਮੀਤ ਸਿੰਘ ਪਠਾਨ ਮਾਜਰਾ ਤੇ ਦੋਸ਼ ਲਾਇਆ ਵੀ ਇਹਦੇ ਕੋਲ ਦੋ ਗੱਡੀਆਂ ਸੀ, ਇੱਕ ਗੱਡੀ ਸੀ ਕਬਜ਼ੇ 'ਚ ਲੈ ਲਈ ਹੈ। ਇਹਦਾ ਇੱਕ ਸਾਥੀ ਬਲਜਿੰਦਰ ਸਿੰਘ ਇਹ ਕੌਣ ਕਹਿੰਦੇ ਉਹਦੇ ਕੋਲ ਤਿੰਨ ਹਥਿਆਰ ਫੜੇ ਗਏ ਨੇ।
ਜੀ।
ਬੰਦਾ ਫੜ ਤੁਸੀਂ ਵੀਹ ਹਥਿਆਰ ਪਾ ਦਿਓ, ਕੋਈ ਫਰਕ ਨਹੀਂ ਪੈਂਦਾ। ਅੱਜ ਮੈਨੂੰ ਸਾਕਸ਼ੀ ਜੀ ਫੋਨ ਆਇਆ ਇੱਕ ਡੱਬਵਾਲੀ, ਉਹ ਕਹਿੰਦਾ ਜੀ ਸਾਡੇ ਲੋਕ ਪੁਲਿਸ ਨੂੰ ਵੇਖ ਕੇ ਅੱਜ ਵੀ ਘਬਰਾ ਜਾਂਦੇ, ਮਾਝੇ ਦੇ ਲੋਕ ਘਬਰਾਉਂਦੇ ਨਹੀਂ। ਚੱਲ ਵੀ ਕਿੱਥੇ ਜਾਣਾ ਗੱਲ ਕਰ,
ਜੀ।
ਜਰਨੈਲ ਬੰਦੇ ਨੇ। ਇਸ ਕਰਕੇ ਜਿਹੜੀ ਪੰਜਾਬ ਦਾ ਇਹ ਏਰੀਆ ਨਾ, ਇਹ ਵਾਕਈ ਥੋੜਾ ਜਿਹਾ ਹੋਰ ਕਿਸਮ ਦੇ ਲੋਕ ਨੇ। ਉਹ ਕਿ ਹੁਣ ਇਹ ਪਠਾਨ ਮਾਜਰੇ ਜੋ ਲੈਣ ਗਏ, ਚਲੋ ਨਹੀਂ ਫੜਿਆ ਗਿਆ, ਇਹ ਵਾਪਸ ਆ ਗਏ, ਅਗਲਾ ਨਹੀਂ ਆਉਣ ਦਿੱਤਾ ਉੱਥੇ। ਇਹਨਾਂ ਇਲਜ਼ਾਮ ਲਾਤੇ ਸਾਡੇ ਹਮਲਾ ਕੀਤਾ ਜੀ, ਸਾਡਾ ਬੰਦਾ ਮਾਰਤਾ ਜੀ, ਇੱਕ ਨੂੰ ਗੋਲੀ ਮਾਰਤੀ ਜੀ। ਫਿਰ ਤੁਸੀਂ ਕਾਹਦੀ ਪੁਲਿਸ ਹੋ ਵੀ ਦੱਸੋ ਤੁਸੀਂ ਪਹਿਲਾਂ।
ਜੀ।
ਇੱਕ ਯੂਟਿਊਬਰ ਨੇ ਲਾਈਵ ਕਹਿ ਵੀ ਦਿੱਤਾ ਕਿ ਪਠਾਨ ਮਾਜਰਾ ਦਾ ਜਿਹੜਾ ਵਾ ਇਨਕਾਊਂਟਰ ਕੀਤਾ ਜਾਊਗਾ। ਇਨਕਾਊਂਟਰ ਕਰਕੇ ਪੁਲਿਸ ਨੇ ਆਪਣੀਆਂ ਗੱਦੀਆਂ ਨਹੀਂ ਖੋਹਣੀਆਂ, ਮੁੜ ਕੇ ਕੋਈ ਬਾਂਹ ਨਹੀਂ ਫੜਦਾ ਹੁੰਦਾ। ਹਾਲਾਤ ਵੇਖ ਹੀ ਲਓ ਤੁਸੀਂ।
ਬਿਲਕੁਲ।
ਉੱਨੀ ਸੌ ਇਕਾਨਵੇਂ ਦੇ ਵਿੱਚ ਪੰਜਾਬ ਪੁਲਿਸ ਨੇ ਇੱਕ ਕਰਤੂਤ ਘੋਲੀ ਅਨੰਦਪੁਰ ਸਾਹਿਬ ਦਾ ਪਿੰਡ ਅਗਮਪੁਰ, ਉੱਥੇ ਇੱਕ ਆਪਣੇ ਡੇਰੇ ਤੇ ਫਾਰਮ ਹਾਊਸ ਤੇ ਰਹਿੰਦਾ ਸੀ ਸੁਰਜੀਤ ਵਿਅਕਤੀ, ਦਾ ਨਾਮ ਨੂੰ ਭੁੱਲ ਗਿਆ, ਉਹਦੀ ਮਾਂ ਦਾ ਨਾਮ ਕਸ਼ਮੀਰ ਸੀਗਾ, ਮੁੰਡੇ ਦਾ ਜਗਦੀਸ਼ ਸਿੰਘ ਸੀਗਾ, ਉਹਦੀ ਮਾਂ ਦਾ ਸੁਰਜੀਤ ਕੌਰ ਸੀਗਾ, ਉਹਦੀ ਪਤਨੀ ਸੀ, ਦੋ ਬੱਚੇ ਸੀ, ਪੰਜ ਜਾਣੇ ਸੀ, ਤਿੰਨ ਸਾਲ ਦੀ ਬੇਟੀ ਹੈ ਤੇ ਦੋ ਮਹੀਨੇ ਦਾ ਬੇਟਾ ਵਾ। ਪੰਜ ਕਤਲ ਪੁਲਿਸ ਨੇ ਕੀਤੇ, ਪੰਜ ਝੂਠੇ ਪੁਲਿਸ ਕੋਲ, ਦੋ ਮਹੀਨੇ ਬੱਚਾ ਵੀ ਨਹੀਂ ਬਖਸ਼ਿਆ ਇਹਨਾਂ। ਹੁਣ ਉਹ ਸੀਬੀਆਈ ਕੋਲ ਕੇਸ ਚੱਲਦਾ ਵਾ।
ਜੀ।
ਤਿੰਨ ਵਾਰੀ ਕਲੋਜ਼ਰ ਰਿਪੋਰਟ ਸੀਬੀਆਈ ਦੇ ਚੁੱਕੀ ਤੇ ਕੱਲ ਜੱਜ ਨੇ ਉਹ ਝਾੜਾਂ ਪਾਈਆਂ ਵੀ ਤੁਸੀਂ ਕੰਮ ਹੀ ਨਹੀਂ ਕਰਦੇ, ਨਿਕੰਮੇ ਬੰਦੇ, ਕਿਉਂ ਨਾ ਤੁਹਾਨੂੰ ਡਿਸਮਿਸ ਕੀਤਾ ਜਾਵੇ, ਸਾਨੂੰ ਨਹੀਂ ਪਤਾ ਲੱਭ ਕੇ ਲਿਆਓ ਬੰਦੇ ਕਿੱਥੇ ਨੇ। ਇੱਥੋਂ ਇੱਥੋਂ ਤੱਕ ਕਰਤੂਤਾਂ ਘੋਲਦੇ ਨੇ ਪੰਜਾਬ ਪੁਲਿਸ ਵਾਲੇ, ਤੁਹਾਡੇ ਸਾਹਮਣੇ ਹੀ ਹੈ।
ਜੀ। ਬਿਲਕੁਲ।
ਪਟਿਆਲੇ ਵਾਲਾ ਕੇਸ, ਬਾਠ ਵਾਲਾ ਕੇਸ ਲੈ ਲਓ ਤੁਸੀਂ, ਕਰਨ ਵਾਲਾ।
ਹੂੰ।
ਜੇ ਕਿਤੇ ਸੀਬੀਆਈ ਨੂੰ ਇਨਕੁਆਇਰੀ ਨਾ ਜਾਂਦੀ ਕੀ ਬਣਨਾ, ਕੁਛ ਨਹੀਂ ਸੀ ਬਣ ਦੇਣਾ। ਜਿਹੜੀ ਚੰਡੀਗੜ੍ਹ ਦੀ ਪੁਲਿਸ ਸੀ ਉਹਨੂੰ ਦੇ ਦਿੱਤਾ, ਉਹਨਾਂ ਵੀ ਕਰਤੂਤ ਘੋਲਤੀ। ਇਸ ਕਰਕੇ ਪੰਜਾਬ ਪੁਲਿਸ ਨੂੰ ਆਪਣਾ ਸੁਧਾਰ ਕਰਨਾ ਪਊ, ਸੱਚ ਨੂੰ ਸੱਚ ਕਹਿਣਾ ਪਊ, ਝੂਠ ਨੂੰ ਝੂਠ ਕਹਿਣਾ ਪਊ। ਤੇ ਹੁਣ ਪਠਾਨ ਮਾਜਰਾ ਕੀਤਾ ਉਹਨਾਂ ਕੀ ਹੈ?
ਹੋਇਆ ਕੀ ਹੈ? ਪਠਾਨ ਮਾਜਰਾ ਦਾ ਜਿਹੜੇ ਨਾਲ ਇੱਕ ਲੇਡੀ ਜਿਹੜੀ ਹੈ ਗੁਰਪ੍ਰੀਤ ਕੌਰ ਨਾਂ ਸੀ ਉਹਦਾ, ਉਹ ਇਹਦੇ ਨਾਲ ਰਹਿੰਦੀ ਸੀਗੀ, ਉਹ ਲਿਵ ਇਨ ਰਿਲੇਸ਼ਨ ਚ ਰਹਿੰਦੀ ਸੀ ਨਾਲ ਦੋ ਹਜ਼ਾਰ ਤੇਰਾਂ ਤੋਂ, ਵਿਡੋ ਸੀ।
ਜੀ।
ਉਹਦੀ ਲੜਕੀ ਬਕਾਇਦਾ ਤੌਰ ਤੇ ਕੈਨੇਡਾ ਚ ਰਹਿੰਦੀ ਸੀਗੀ। ਇਹਨੇ ਉਹਦੇ ਨਾਲ ਦੋ ਹਜ਼ਾਰ ਉੱਨੀ ਚ ਵਿਆਹ ਵੀ ਕੀਤਾ। ਜਗਰਾਉਂ ਦੇ ਇੱਕ ਗੁਰਦੁਆਰੇ ਤੇ ਕਿਹਾ ਵੀ ਮੇਰਾ ਪਹਿਲਾਂ ਤਲਾਕ ਹੋ ਚੁੱਕਾ ਵਾ ਤੇ ਮੈਂ ਦੂਸਰਾ ਵਿਆਹ ਕਰ ਰਿਹਾ ਵਾਂ, ਲਾਵਾਂ ਲਈਆਂ, ਫੋਟੋ ਖਿੱਚੀਆਂ ਗਈਆਂ ਨੇ।
ਹੂੰ।
ਮੈਂ ਤੁਹਾਨੂੰ ਕਹਤਾ ਇਹ ਭਲਾ ਬੰਦਾ ਨਹੀਂ ਹੈਗਾ ਹਰਮੀਤ ਸਿੰਘ ਮਾਜਰਾ, ਕਰਤੂਤਾਂ ਨੇ ਬੜੀ ਬੜੀਆਂ ਘੋਲੀਆਂ ਨੇ, ਲੇਕਿਨ ਫੁੱਫੜ ਹੈ ਨਾ, ਇਸ ਕਰਕੇ ਥੋੜ੍ਹਾ ਜਿਹਾ ਫਰਕ ਪੈ ਜਾਂਦਾ।
ਜੀ। ਹੂੰ।
ਹੁਣ ਜਦੋਂ ਇਹਦੇ ਤੇ ਉਹ ਬੀਬੀ ਨੇ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਇਹਨੇ ਆਪਣੀ ਇਲੈਕਸ਼ਨ ਲੜਨ ਵਾਸਤੇ ਫਾਰਮ ਭਰਿਆ ਨਾ, ਉਹਦੇ ਵਿੱਚ ਉਹਦਾ ਨਾਂ ਨਹੀਂ ਲਿਖਿਆ, ਇਹਨੇ ਆਪਣੀ ਪਹਿਲੀ ਪਤਨੀ ਜਿਹੜੀ ਹੋਈ ਸੀ ਅਸਲੀ ਪਤਨੀ ਸਿਮਰਜੀਤ ਕੌਰ ਦਾ ਨਾਂ ਲਿਖਿਆ। ਉਹਨੇ ਇਤਰਾਜ਼ ਕੀਤਾ, ਇਹਨੇ ਧਮਕੀਆਂ ਦਿੱਤੀਆਂ ਉਹਨੂੰ, ਮਾਰਨ ਦੀਆਂ ਕੀਤੀਆਂ, ਡਰਾਉਣ ਦੀਆਂ ਕੀਤੀਆਂ ਕਿ ਵੀਡੀਓ ਅਸ਼ਲੀਲ ਬਣਾ ਕੇ ਇਹਨੂੰ ਭੇਜੀ।
ਹੂੰ।
ਉਹਨੇ ਉਹਦੀ ਮੇਰੇ ਕੋਲ ਰਿਕਾਰਡ ਹੈਗਾ, ਲੇਕਿਨ ਉਹ ਚੋਣ ਜਿੱਤ ਜਾਂਦਾ ਵਾ। ਚੋਣ ਜਿੱਤਣ ਤੋਂ ਬਾਅਦ ਇੱਕ ਫੋਟੋ ਵਾਇਰਲ ਹੁੰਦੀ ਆ ਜਦੋਂ ਕੇਜਰੀਵਾਲ ਸਾਹਿਬ ਨੂੰ ਬੁੱਕਾ ਦਿੰਦਾ, ਤੇ ਕੇਜਰੀਵਾਲ ਨੂੰ ਬੁੱਕਾ ਦੇਣ ਤੋਂ ਬਾਅਦ ਪੁਲਿਸ ਚੁੱਪ ਕਰ ਜਾਂਦੀ, ਕੋਈ ਕਾਰਵਾਈ ਨਹੀਂ ਕਰਦੀ। ਹੁਣ ਆ ਕੇ ਇਹਨਾਂ ਨੇ ਉਹ ਕੇਸ ਕੱਢਿਆ, ਇਹਦੇ ਤੇ ਮੁਕੱਦਮਾ ਦਰਜ ਕੀਤਾ ਤਿੰਨ ਸੌ ਛਿਹੱਤਰ, ਚਾਰ ਸੌ ਵੀਹ ਤੇ ਪੰਜ ਸੌ ਛੇ ਤੇ ਇੱਕ ਸੌ ਉਨਤਾਲੀ ਨੰਬਰ ਐਫ ਆਈ ਆਰ
ਜੀ।
ਉਹ ਦਰਜ ਕੀਤੀ ਹੈ। ਤੇ ਪਠਾਨ ਮਾਜਰਾ ਕੋਈ ਭਲਾ ਬੰਦਾ ਨਹੀਂ, ਲੇਕਿਨ ਫਿਰ ਵੀ ਅਸੀਂ ਕਹਿੰਦੇ ਵੀ ਜੇ ਉਹਨੇ ਸੱਚ ਬੋਲਿਆ, ਸੱਚ ਜੋ ਬੋਲਣ ਜਿਹੜੀ ਸੁਣਨ ਦੀ ਹਿੰਮਤ ਰੱਖੋ। ਸਰਕਾਰੀ ਫੁੱਫੜ ਸਰਕਾਰ ਜਾ ਕੇ ਮਨਾ ਲੈਂਦੀ ਉਹਨੂੰ, ਸਾਡਾ ਰਿਵਾਜ ਹੈ ਫੁੱਫੜ ਦਾ, ਫੁੱਫੜ ਦਾ ਰੁੱਸਣਾ ਕੋਈ ਨਵਾਂ ਨਹੀਂ ਹੈਗਾ, ਸਦੀਆਂ ਪੁਰਾਣਾ ਹੈਗਾ। ਲੇਕਿਨ ਜਿਸ ਤਰੀਕੇ ਨਾਲ ਉਹਨੇ ਠੁੱਠ ਵਿਖਾਇਆ ਬਕਾਇਦਾ ਤੌਰ ਤੇ punjab police ਨੂੰ, ਤੇ ਇਹ ਕਨਫਰਮ ਜਾਂ ਤੇ aam admi party ਦੀ ਬੁਨਿਆਦ ਦਾ ਜਿਹੜੀ ਪਹਿਲੀ ਪੌੜੀ ਨਾ ਉਹ ਬਣ ਚੁੱਕੀ ਹੈ,
ਹੂੰ।
ਉਹਦਾ ਬੁਨਿਆਦ ਰੱਖ ਦਿੱਤੀ ਗਈ ਹੈ, aam admi party punjab ਬਣੇਗੀ। ਹੁਣ ਇਹ ਕਹਿੰਦਾ ਜੀ ਮੇਰੇ ਨੂੰ ਨੌ ਵਿਧਾਇਕ, ਸਾਨੂੰ ਪਤਾ ਨੌ ਜਾਂ ਬਾਰਾਂ ਵਿਧਾਇਕਾਂ ਨਾਲ ਪਾਰਟੀ ਨੂੰ ਕੁਛ ਨਹੀਂ ਹੋਣ ਲੱਗਾ, ਸਰਕਾਰ ਟੁੱਟਣ ਵਾਲੀ ਨਹੀਂ ਹੈਗੀ ਲੇਕਿਨ ਨਾਲ ਕਿਹਾ ਜੀ ਮੈਂ ਮੁੱਖ ਮੰਤਰੀ ਦੇ ਨਾਲ ਆ, ਤੇ ਮੁੱਖ ਮੰਤਰੀ ਨੂੰ ਮੈਂ ਕਹਿੰਦਾ ਵੀ ਤੂੰ ਹੁਣ ਡੰਕਾ ਵਜਾ ਦੇ, ਮੌਕਾ ਤੇਰੇ ਹੱਕ 'ਚ ਲੋਕ ਖੜ ਜਾਣਗੇ ਤੇ ਸਾਡੀ ਗੱਲ ਸੁਣਵਾਈ ਵੀ ਹੋ ਜਾਊਗੀ।
ਜੀ। ਹੂੰ।
ਜੇ ਤੂੰ ਨਾ ਡੰਕਾ ਵਜਾਇਆ ਤੇ ਫਿਰ ਲੋਕਾਂ ਦੇ ਛਿੱਤਰ ਖਾਣ ਵਾਸਤੇ ਤਿਆਰ ਹੋ ਜਾਓ। ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਨੂੰ ਵੋਟਾਂ ਨਹੀਂ ਪੈਣੀਆਂ, ਛਿੱਤਰਾਂ ਦੇ ਹਾਰ ਹੀ ਪੈਣੇ। ਅਸੀਂ ਨਹੀਂ ਕਹਿ ਰਹੇ, ਇਹ ਬਕਾਇਦਾ ਤੌਰ ਤੇ ਪਠਾਨ ਮਾਜਰਾ ਦੇ ਸ਼ਬਦ ਹੈਗੇ ਨੇ ਜੀ।
ਯਾਨੀ ਕਿ ਅਸੀਂ ਇਸ ਨੂੰ ਇਸ ਤਰੀਕੇ ਨਾਲ ਵੀ ਦੇਖ ਸਕਦੇ ਹਾਂ ਕਿ ਪਹਿਲਾਂ ਜੋ ਇਸ ਟਾਈਮ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ, ਸਾਰੇ ਮੀਡੀਆ ਦੇ ਵਿੱਚ ਇਹੀ ਗੱਲਾਂ ਚੱਲ ਰਹੀਆਂ ਸਨ ਕਿ ਹੜ੍ਹ ਆ ਗਏ, ਬੰਨ੍ਹ ਟੁੱਟ ਗਏ ਨੇ, ਦਰਿਆਵਾਂ 'ਚ ਪਾਣੀ ਵੱਧ ਗਿਆ ਤੇ ਬਹੁਤ ਸਾਰੇ ਵਿਰੋਧੀ ਜਿਹੜੇ ਨੇ ਉਹ ਮਾਨ ਸਰਕਾਰ ਦੇ ਉੱਤੇ ਨਿਸ਼ਾਨੇ ਸਾਧ ਰਹੇ ਸਨ। ਪਰ ਇਸੇ ਵਿਚਾਲੇ ਫਿਰ ਪੰਜਾਬ ਦੀ ਸਿਆਸਤ 'ਚ ਹਲਚਲ ਹੁੰਦੀ ਹੈ, ਪਠਾਨ ਮਾਜਰੇ ਦੀ ਗ੍ਰਿਫਤਾਰੀ, ਫਿਰ ਫਰਾਰੀ, ਤੇ ਉਹ ਡਾਇਵਰਟ ਕਰਨਾ ਮਤਲਬ ਕੀ ਸਮਝੇ, ਹੋ ਸਕਦਾ ਕਿ ਐਂਗਲ ਉਧਰ ਨੂੰ ਵੀ ਜਾਂਦਾ ਹੋਵੇ।
ਬਿਲਕੁਲ ਜੀ, ਬਿਲਕੁਲ ਜਾਂਦਾ ਹੋਵੇ ਜੀ। ਲੇਕਿਨ ਮੈਂ ਤੁਹਾਨੂੰ ਦੱਸ ਦਿਆਂ ਵੀ ਇਹਦਾ ਬਹੁਤਾ ਅਸਰ ਨਹੀਂ ਬਣਿਆ, ਇੱਕ ਅੱਧਾ ਰੌਲਾ ਪੈਣਾ, ਮੁੜ ਕੇ ਖਤਮ ਹੋ ਜਾਣੀ ਕਹਾਣੀ।
ਹੂੰ।
ਲੇਕਿਨ ਜਿਹੜਾ ਏਜੰਡਾ ਨਾ ਹੜ੍ਹਾਂ ਦਾ, ਉਹ ਬਰਕਰਾਰ।
ਜੀ ਜੀ
ਜਿਵੇਂ ਤੁਸੀਂ ਕਹਿ ਰਹੇ ਸੀ ਤੇ ਨੋਟਿਸ ਨਹੀਂ ਹੈਗਾ ਵੀ ਪੰਜ ਕਰੋੜ ਰੁਪਈਆ ਕੇਂਦਰ ਨੇ ਜਿਹੜਾ ਵਾ ਉਹ ਦਿੱਤਾ ਵਾ ਜੰਮੂ ਕਸ਼ਮੀਰ ਨੂੰ ਤੇ ਪੰਜ ਕਰੋੜ ਰੁਪਈਆ ਪੰਜਾਬ ਦਿੱਤਾ।
ਹੂੰ।
ਤੇ ਮੈਂ ਕਹਿੰਦਾ ਬਾਣੀਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਘੱਟੋ ਘੱਟ।
ਹਰਿਆਣਾ ਸਰਕਾਰ ਮਦਦ, ਹਾਂ।
ਉਹ ਪੰਜ ਕਰੋੜ ਨਾਲ ਕੱਖ ਨਹੀਂ ਬਣਨ ਵਾਲਾ ਇੱਥੇ ਜਿੰਨਾ ਨੁਕਸਾਨ ਹੋਇਆ ਵਾ, ਇੱਥੇ ਹਜ਼ਾਰਾਂ ਕਰੋੜ ਰੁਪਈਏ ਚਾਹੀਦੇ ਆ।
ਬਿਲਕੁਲ।
ਜੇ ਲੋਕ ਭਰਪਾਈ ਕਰਨੀ ਹੈ ਤੇ ਕੇਂਦਰ ਸਰਕਾਰ ਇੱਕ ਏਕੜ ਦਾ ਤਿੰਨ ਹਜ਼ਾਰ ਰੁਪਈਆ ਮੁਆਵਜ਼ਾ ਦਿੰਦਾ ਵਾ ਸਿਰਫ।
ਜੀ।
ਪੰਜਾਬ ਸਰਕਾਰ ਅੱਠ ਹਜ਼ਾਰ ਦਿੰਦੀ ਸੀ ਤੇ ਜਦੋਂ ਆਏ ਨੇ ਸਾਡੇ ਚੰਨੀ ਸਾਹਿਬ, ਉਹਨਾਂ ਨੇ ਪੰਦਰਾਂ ਹਜ਼ਾਰ ਕੀਤਾ ਸੀ ਉਦੋਂ ਕਿ ਨਹੀਂ ਇਹ ਥੋੜਾ ਵਾ। ਮੈਂ ਕਹਿੰਦਾ ਵੀ ਥੋੜਾ ਵਾ, ਘੱਟੋ ਘੱਟ ਤੀਹ ਤੋਂ ਲੈ ਕੇ ਚਾਲੀ ਹਜ਼ਾਰ ਰੁਪਈਆ ਕਿਸਾਨ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਮਸਾਂ ਉਹਦਾ ਘਰ ਪੂਰਾ ਹੁੰਦਾ, ਮਸਾਂ ਆਮਦਨ ਨਹੀਂ, ਲਾਭ ਨਹੀਂ, ਮਸਾਂ ਉਹਦਾ ਖਰਚਾ ਪੂਰਾ ਹੁੰਦਾ।
ਹੂੰ।
ਤੇ ਜੇ ਤੁਸੀਂ ਨਹੀਂ ਦਿੰਦੇ ਪੰਜ ਕਰੋੜ ਰੁਪਈਆ, ਪੰਜ ਕਰੋੜ ਨਾਲ ਕਿੰਨੇ ਕਿਸਾਨਾਂ ਦੇ ਵਿੱਚ ਹੋਗੇ ਦੱਸੋ ਤੁਸੀਂ ਮੈਨੂੰ।
ਜੀ।
ਇਹ ਤੇ ਐਵੇਂ ਇੱਕ ਸੋਚਦਾ ਵੀ ਪੰਜਾਬ ਦੇ ਨਾਲ ਜਿਹੜਾ ਵੀ ਇੱਕ ਕੋਝਾ ਮਜ਼ਾਕ ਕੀਤਾ ਗਿਆ ਕੇਂਦਰ ਨੂੰ, ਜੇ ਪੰਜ ਕਰੋੜ ਦਿੱਤਾ, ਮੇਰੇ ਨੋਟਿਸ ਨਹੀਂ ਹੈਗਾ, ਸਰਕਾਰ ਨੂੰ ਲੈਣਾ ਨਹੀਂ ਚਾਹੀਦਾ। ਮੁੱਖ ਮੰਤਰੀ ਸਾਹਿਬ ਨੇ ਪੁੱਛਿਆ ਵੀ ਕੇਂਦਰ ਸਰਕਾਰ ਵੱਲੋਂ ਪੰਜਾਬ ਨਾਲ ਜਿਹੜਾ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ ਵਾ, ਉਹਦੇ ਬਾਰੇ ਤੁਸੀਂ ਕੀ ਕਹਿ ਰਹੇ ਹੋ? ਤੇ ਦਾਰੂ ਪੀਤੀ ਸੀ ਭਾਈ ਸਾਹਿਬ ਨੇ, ਆਵਾਜ਼ ਜਦੋਂ ਦਾਰੂ ਪੀਤੀ ਵੈਸੇ ਬਦਲ ਬਦਲ ਜਾਂਦੀ ਹੈ, ਉਹਦੀ ਆਵਾਜ਼ ਵੀ ਬਦਲੀ ਹੋਈ ਸੀਗੀ ਤੇ ਦਾਰੂ ਵੀ ਪੀਤੀ ਹੋਈ ਸੀਗੀ। ਕਹਿੰਦਾ ਨਹੀਂ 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 ਨਹੀਂ, ਕੇਂਦਰ ਸਾਡੇ ਨਾਲ ਬਕਾਇਦਾ ਤੌਰ ਤੇ ਜਿਹੜਾ ਵਾ ਮਤਰੇਈ ਮਾਂ ਨਹੀਂ। ਮੈਨੂੰ ਪ੍ਰਧਾਨ ਮੰਤਰੀ ਸਾਹਿਬ ਦਾ ਫੋਨ ਆਇਆ, ਉਹਨਾਂ ਮੈਨੂੰ ਪੁੱਛਿਆ ਵੀ ਕੀ ਹਾਲਾਤ, ਮੈਂ ਦੱਸਿਆ ਜੀ ਹਾਲਾਤ ਬੜੇ ਮਾੜੇ ਨੇ। ਤੇ ਕਹਿੰਦੇ ਜੀ ਕੋਈ ਪੈਕੇਜ ਦੀ ਗੱਲ ਕੀਤੀ? ਉਹ ਨਹੀਂ ਜੀ, ਉਹ ਤੇ ਵੇਖੋ ਹੜ੍ਹਾਂ ਦੀ ਜਿਹੜੀ ਉਹ ਬਾਅਦ ਚ ਗੱਲ ਕਰਾਂਗੇ। ਕਹਿੰਦੇ ਕਿਹੜੀ ਗੱਲ ਕੀਤੀ ਫਿਰ ਦੱਸੋ ਤੁਸੀਂ, ਇਹਨੂੰ ਹਾਲਾਤ ਪੁੱਛੇ ਤੇ ਹਾਲਾਤ ਤੁਹਾਨੂੰ ਪਤਾ ਹੀ ਜਿਹੜੇ ਹੈਗੇ ਨੇ।
ਬਿਲਕੁਲ।
ਤੇ ਕਹਿੰਦੇ ਜੀ ਮਾਂ ਸਕੂਲ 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 ਸਲੂਕ ਨਹੀਂ ਕਰ ਰਹੇ। ਗਾਂਧੀ, ਧਰਮਵੀਰ ਗਾਂਧੀ ਨੇ ਕਿਹਾ ਜੀ ਮੈਂ ਕਿੰਨੀ ਵਾਰੀ ਕਹਿ ਚੁੱਕਾ Bhagwant Mann ਦੀ ਸ਼ਾਹ ਦੇ ਨਾਲ ਤੇ ਬਕਾਇਦਾ ਤੌਰ ਤੇ ਮੋਦੀ ਨਾਲ ਸਿੱਧੀ ਗੱਲਬਾਤ, ਤੇ ਇਹ ਬੰਦਾ ਉਹਨਾਂ ਦਾ ਕੰਮ ਕਰ ਰਿਹਾ।
ਤੇ ਉਹਨੇ ਇਹ ਵੀ ਗੱਲ ਕਹੀ ਵੀ ਜਿਹੜੇ ਤਿੰਨ ਬੰਦੇ ਗੁਰਲਾਲ ਘਨੌਰ ਐਮਐਲਏ, ਚੇਤਨ ਜੋੜਾ ਮਾਜਰਾ ਐਮਐਲਏ ਤੇ ਇਹ ਜਿਹੜਾ ਹਰਮੀਤ ਆ, ਇਹ ਡਰਾਮੇਬਾਜ਼ੀ ਕਰ ਰਹੇ ਆ। ਇਹ ਮੈਂ ਨਹੀਂ ਕਹਿ ਰਿਹਾ, ਇਹ ਕਾਂਗਰਸੀ ਐਮਪੀ ਧਰਮਵੀਰ ਗਾਂਧੀ ਪਟਿਆਲੇ ਤੋਂ ਉਹਦੀ ਵਰਡਿੰਗ, ਉਹਦੀ ਮੈਂ ਗੱਲ ਕਹਿ ਰਿਹਾ। ਹੋ ਸਕਦਾ ਇਹ ਡਰਾਮੇਬਾਜ਼ੀ ਹੋਵੇ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ, ਲੇਕਿਨ ਧਿਆਨ ਭਟਕਣਾ ਨਹੀਂ।
ਜੀ। ਬਿਲਕੁਲ।
ਅੱਜ ਦੀ ਡੇਟ ਦੇ ਵਿੱਚ ਖਾਲਸਾ ਏਡ, ਮਿਸਲ ਸਤਲੁਜ, ਹੋਰ ਕਈ ਜਥੇਬੰਦੀਆਂ ਐਨਜੀਓ ਵਗੈਰਾ ਕੰਮ ਕਰ ਰਹੀਆਂ ਨੇ। ਸਰਕਾਰ ਸਿਰਫ ਦਸ ਤੋਂ ਲੈ ਕੇ ਪੰਦਰਾਂ ਪਰਸੈਂਟ ਕੰਮ ਕਰ ਰਹੀ, ਬਾਕੀ ਸਾਰਾ ਕੰਮ ਐਨਜੀਓ ਕਰ ਰਹੀਆਂ ਨੇ। ਮੁੱਖ ਮੰਤਰੀ ਦੱਸੇ ਕਿ ਕਿੰਨੇ ਕੈਂਪ ਲਾਏ ਨੇ ਤੁਸੀਂ ਹੁਣ ਤੱਕ,
ਜੀ।
ਕਿੰਨੇ ਬੰਦੇ ਤੁਸੀਂ ਸੰਭਾਲੇ, ਕਿੰਨੇ ਬੰਦਿਆਂ ਨੂੰ ਰਾਸ਼ਨ ਪਹੁੰਚਾਇਆ, ਦੱਸੋ ਤੁਸੀਂ ਕਿਸੇ ਨੂੰ। ਲੇਕਿਨ ਸਭ ਤੋਂ ਵੱਡੀ ਗੱਲ ਇਹ ਆ, ਸਾਡੀ ਚਿੱਟੀ ਸਿਉਂਕ ਵਿੱਚੋਂ ਗਾਇਬ ਹੈ ਐਤਕੀ। ਚਿੱਟੀ ਸਿਉਂਕ ਨਹੀਂ ਕਿਤੇ ਲੱਭ ਰਹੀ ਸਾਨੂੰ। ਚਿੱਟੀ ਸਿਉਂਕ ਜਿਹੜਾ ਸਾਧ ਲਾਣਾ ਸਾਡਾ ਹੈਗਾ ਵਾ। ਇੱਟ ਦੇ ਇੱਕ ਇੱਟ ਤੇ ਨਹੀਂ ਬੈਠਾ, ਇੱਟ ਤੇ ਚਾਰ ਚਾਰ ਪੰਜ ਪੰਜ ਬੈਠੇ ਆ। ਧਰਮ ਦੇ ਪ੍ਰਚਾਰ ਦੀ ਗੱਲ ਕਰਦੇ ਤੇ ਕਈ ਪਿੰਡਾਂ ਦੇ ਵਿੱਚ ਸਾਨੂੰ ਪੰਜ ਗੁਰਸਿੱਖ ਲੱਭਣੇ ਮੁਸ਼ਕਲ ਨੇ ਅੱਜ ਦੀ ਡੇਟ ਦੇ ਵਿੱਚ। ਇਹ ਵੀ ਬੜੇ ਤਕੜੇ ਲੁਟੇਰੇ ਨੇ। ਇਸ ਕਰਕੇ ਜਿਹੜੀ ਹੜ੍ਹਾਂ ਦੀ ਮਾਰ ਆ ਉਹ ਤੇ ਗੱਲ ਹੈਗੀ ਹੈਗੀ ਆ। Bhagwant Mann ਦੀ ਜਿਹੜੀ ਆ ਸੌਫਟ ਕਾਰਨਰ ਕੇਂਦਰ ਪ੍ਰਤੀ, ਉਹ ਕੇਜਰੀਵਾਲ ਦਾ ਕੇਸ ਵੀ ਬਕਾਇਦਾ ਤੌਰ ਤੇ ਪਾਣੀ ਪੀ ਪੀ ਕੇ ਸੁਣਾ ਉਹਨੂੰ ਕੇਂਦਰ ਨੂੰ, ਉਹ ਵੱਖਰਾ। ਇਹਦਾ ਮਤਲਬ ਵੀ ਦੋਵਾਂ ਦੇ ਬਿਆਨ ਨਹੀਂ ਰਲਦੇ ਇਹਨਾਂ ਦੇ ਆਪਸ ਵਿੱਚ।
ਜੀ।
ਪਠਾਨ ਮਾਜਰਾ ਦਾ ਡਰਾਮਾ। ਲੇਕਿਨ ਪੰਜਾਬ ਦੇ ਜਿਹੜੇ ਹਾਲਾਤ ਆ, ਲੋਕਾਂ ਦਾ ਧਿਆਨ ਸਾਰਾ ਕੇਂਦਰ ਤੋਂ ਉਹਦੇ ਤੇ ਆ। ਅਸੀਂ ਚਰਚਾ ਕੀਤੀ ਲੋਕਾਂ ਦੀ ਜਾਣਕਾਰੀ ਵਾਸਤੇ, ਲੇਕਿਨ ਸਾਰੇ ਕੇਂਦਰਿਤ ਹੜ੍ਹਾਂ ਦੇ ਉੱਤੇ, ਹੜ੍ਹਾਂ ਦਾ ਜਿਹੜੇ ਰੋਕਥਾਮ ਕਿਵੇਂ ਕੀਤੀ ਜਾਵੇ, ਕਦੋਂ ਪਾਣੀ ਘਟਦਾ ਵਾ ਤੇ ਪਾਣੀ ਘਟਣ ਤੋਂ ਬਾਅਦ ਸਰਕਾਰ ਦੀ ਤੇ ਇਹਨਾਂ ਐਨਜੀਓ ਦੀ ਜ਼ਿੰਮੇਵਾਰੀ ਹੋਰ ਵੱਧ ਜਾਣੀ ਹੈ।
ਬਿਲਕੁਲ, ਬਹੁਤ ਮੁਸ਼ਕਲ ਹੈ ਕਿਉਂਕਿ ਹੜ੍ਹਾਂ ਤੋਂ ਬਾਅਦ ਜਦੋਂ ਪਾਣੀ ਨਿਕਲ ਜਾਣਾ ਫਿਰ ਜ਼ਿਆਦਾ ਮੁਸ਼ਕਲ ਆਉਣਗੀਆਂ।
ਜੀ।
ਪਰ ਸਭ ਕੰਗਨਾ ਰਣੌਤ ਅਕਸਰ ਪੰਗੇ ਲੈਂਦੀ ਹੋਈ ਨਜ਼ਰ ਆਉਂਦੀ ਹੈ। ਇਸ ਵਾਰ ਕੰਗਨਾ ਰਣੌਤ ਨੇ ਆਪਣੇ ਹੀ ਹਾਈ ਕਮਾਂਡ, ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਪੰਗਾ ਲੈ ਲਿਆ, ਇੱਕ ਵੱਡਾ ਇਲਜ਼ਾਮ ਲਗਾ ਦਿੱਤਾ। ਹੁਣ ਕੀ ਕਹਿ ਰਹੀ ਕੰਗਨਾ ਰਣੌਤ, ਇਸ ਬਾਰੇ ਵੀ ਜ਼ਰੂਰ ਗੱਲ ਕਰ ਦਿਓ।
ਕੰਗਨਾ ਰਣੌਤ ਦੀ ਇੱਕ ਵੀਡੀਓ ਹੁਣੇ ਮੈਂ ਕਿਸੇ ਨੇ ਸੁਣ ਰਿਹਾ ਸੀ ਤੇ ਉਹਦੇ ਤੇ ਹੁਣ ਸੱਚੀ ਆ ਝੂਠੀ ਆ ਇਹ ਉਹ ਜਾਣਦੀ ਆ। ਕੰਗਨਾ ਰਣੌਤ ਨੇ ਜਿੰਨੀਆਂ ਕੁ ਘੋੜੀਆਂ ਬਕਾਇਦਾ ਤੌਰ ਤੇ ਮੋਦੀ ਸਾਹਿਬ ਦੀਆਂ ਗਾਈਆਂ, ਉਹ ਕਿਸੇ ਵੀ ਨਹੀਂ ਗਾਈਆਂ।
ਬਿਲਕੁਲ।
ਤੇ ਮੋਦੀ ਸਾਹਿਬ ਦੀਆਂ ਘੋੜੀਆਂ ਗਾਉਣ ਕਰ ਕਰਦੇ ਕਿਸਾਨਾਂ ਦੇ ਖਿਲਾਫ ਬੋਲਣ ਕਰਕੇ ਉਹਨੂੰ ਮੰਡੀ ਤੋਂ ਟਿਕਟ ਮਿਲੀ ਤੇ ਉਹ ਐਮਪੀ ਬਣ ਗਈ।
ਜੀ।
ਫਿਲਮਾਂ ਤੇ ਸਾਰੀਆਂ ਉਹਦੀਆਂ ਫਲੈਪ ਹੋਈਆਂ। ਬੀਬੀ ਮਹਿੰਦਰ ਕੌਰ ਤੇ ਜਦੋਂ ਇਹਨੇ ਇਲਜ਼ਾਮ ਲਾਇਆ ਸੀ ਫੋਟੋ ਲਾ ਕੇ ਵੀ ਇਹ ਕਿਸਾਨ ਜਿਹੜੇ ਸੌ ਸੌ ਰੁਪਏ 'ਚ ਬੀਬੀਆਂ ਆ ਜਾਂਦੀਆਂ ਨੇ, ਤੇ ਬੀਬੀ ਮਹਿੰਦਰ ਕੌਰ ਨੇ ਕਿਹਾ ਜੀ ਮੈਂ ਪੰਜ ਸੌ ਰੁਪਈਆ ਟਿੰਡੇ ਤੋੜਨ ਦੇ, ਮਤਲਬ ਕਪਾਹ ਚੁਗਣ ਦੇ ਇੱਕ ਚੁਗ-, ਚੁਗਣ ਵਾਲੀ ਦਿੰਦੀ ਆ, ਤੂੰ ਸੱਤ ਸੌ ਦੇਊਂਗੀ, ਤੂੰ ਸੌ ਰੁਪਏ ਦੀ ਗੱਲ ਕਰਨੀ।
ਹੂੰ।
ਤੇ ਬੀਬੀ ਮਹਿੰਦਰ ਕੌਰ ਨੇ ਕੇਸ ਕੀਤਾ ਅਦਾਲਤ ਦੇ ਵਿੱਚ ਤੇ ਬੀਬੀ ਕੰਗਣਾ ਉੱਥੋਂ ਵੀ ਘਬਰਾਈ ਹੈ ਵੀ ਜੇ ਕਿਤੇ ਮੈਂ ਅਦਾਲਤ 'ਚ ਪੇਸ਼ ਹੋ ਗਈ ਤੇ ਮੇਰੀ ਕੁੱਟਮਾਰੀ ਲੋਕ ਕਰ ਦੇਣ ਉੱਥੇ। ਹੁਣ ਇਹਨੇ ਬੜੇ ਸੰਗੀਨ ਇਲਜ਼ਾਮ ਲਾਏ ਨੇ। ਹੋ ਸਕਦਾ ਕੋਈ ਕਮਿਟਮੈਂਟ ਕੀਤੀ ਹੋਵੇ ਪ੍ਰਧਾਨ ਮੰਤਰੀ ਨੇ ਤੇ ਉਹਨੇ ਨਾ ਪੂਰੀ ਕੀਤੀ। ਉਹ ਕਹਿੰਦੀ ਜੀ ਮੇਰੇ ਨਾਲ ਬਲਾਤਕਾਰ ਕੀਤਾ। ਬੜਾ ਸੰਗੀਨ ਇਲਜ਼ਾਮ ਆ ਜੇ ਸੱਚਾ ਹੈ।
ਜੀ।
ਉਹ ਪਹਿਲਾਂ ਇਹ ਸਿਮਰਤੀ ਇਰਾਨੀ ਨੂੰ ਵਰਤਦਾ ਰਿਹਾ ਤੇ ਫਿਰ ਮੈਨੂੰ ਵਰਤਦਾ ਰਿਹਾ, ਤੇ ਇਹ ਬੰਦਾ ਭਲਾ ਨਹੀਂ ਜੇ, ਇਹ ਤੇ ਵਿਸ਼ਵਾਸ ਨਾ ਕਰਿਓ। ਅੱਜ ਦੀ ਡੇਟ ਦੇ ਵਿੱਚ ਤੁਹਾਨੂੰ ਪਤਾ ਹੋਏਗਾ ਦੋ ਹਜ਼ਾਰ ਚੌਦਾਂ ਦੀਆਂ ਜਿਹੜੀਆਂ ਚੋਣਾਂ ਹੋਈਆਂ ਸੀ, ਉਹਦੇ 'ਚ ਪ੍ਰਧਾਨ ਮੰਤਰੀ ਸਾਹਿਬ ਨੇ ਆਪਣਾ ਖਾਨਾ ਜਿਹੜਾ ਸੀ ਨਾ ਪਤਨੀ ਵਾਲਾ ਖਾਲੀ ਛੱਡਿਆ ਸੀ।
ਜੀ।
ਬੜਾ ਰੌਲਾ ਪਿਆ ਸੀ ਜਸ਼ੋਧਾ ਫੈਨ ਦਾ ਵੀ ਵੇਖੋ ਉਹਦੀ ਪਤਨੀ, ਕਹਿੰਦੀ ਮੈਂ ਤਾਂ ਪਤਨੀ ਉਹਦੀ। ਦੋ ਹਜ਼ਾਰ ਉੱਨੀ ਦੇ ਵਿੱਚ ਦੋ ਹਜ਼ਾਰ ਚੌਵੀ 'ਚ ਫਿਰ ਉਹਨਾਂ ਆਪਣੀ ਪਤਨੀ ਦਾ ਨਾਂ ਲਿਖਿਆ ਤੇ ਉਹਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਸੀ। ਔਰ ਉਹਨੇ ਕਿਹਾ ਸੀ ਕਿ ਮੈਂ ਪ੍ਰਧਾਨ ਮੰਤਰੀ ਸਾਹਿਬ ਨਾਲ ਪ੍ਰਧਾਨ ਮੰਤਰੀ ਰਿਹਾਇਸ਼ ਤੇ ਰਹਿਣ ਲਈ ਤਿਆਰ ਹਾਂ, ਲੇਕਿਨ ਉਹ ਮੇਰੇ ਖਿਆਲ ਵੀਸ ਲੱਗੇ ਕਿਹੜੇ ਜ਼ਿਲ੍ਹੇ 'ਚ ਰਹਿੰਦੀ ਉੱਥੇ ਗੁਜਰਾਤ ਦੇ ਵਿੱਚ, ਉੱਥੇ ਸਿਕਿਉਰਿਟੀ ਪ੍ਰੋਵਾਈਡ ਕੀਤੀ, ਗੱਡੀਆਂ ਗੁੱਡੀਆਂ ਉੱਥੇ ਦਿੱਤੀਆਂ। ਕਿੰਨਾ ਧੱਕਾ ਉਹਨਾਂ ਹੈਗਾ
ਜੀ।
ਇਸ ਕਰਕੇ ਪ੍ਰਧਾਨ ਮੰਤਰੀ ਦੇ ਵੀ ਕੋਈ ਭਲੇ ਨਹੀਂ। ਜੇ ਬੀਬੀ ਕਰੋਨਾ ਜਿਹੜੀ ਹੈਗੀ ਹੈ ਕੰਗਣਾ ਰਣੌਤ ਨੇ ਦੋ, ਜੇ ਸੱਚੇ ਨੇ ਤੇ ਫਿਰ ਪ੍ਰਧਾਨ ਮੰਤਰੀ ਸਾਹਿਬ ਨੂੰ ਮੈਂ ਸੋਚਦਾ ਵੀ ਬਿਨਾਂ ਕਿਸੇ ਦੇਰੀ ਤੋਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ ਤੇ ਵਿਹਲੇ ਹੋ ਜਾਣਾ ਚਾਹੀਦਾ। ਵੈਸੇ ਵੀ ਤੁਹਾਨੂੰ ਪਤਾ ਵਾ ਰਾਹੁਲ ਗਾਂਧੀ ਨੇ ਪ੍ਰਧਾਨ ਮੰਤਰੀ ਦੀ ਢਿਬਰੀ ਬੜੀ ਟਾਈਟ ਕੀਤੀ ਹੈ।
ਜੀ।
ਨੌ ਤਰੀਕ ਨੂੰ ਅਸੀਂ ਨਹੀਂ ਕਹਿੰਦੇ ਵੀ ਬੀਜੇਪੀ ਦਾ ਉਮੀਦਵਾਰ ਹਾਰ ਜਾਊਗਾ, ਰਾਧਾ ਕ੍ਰਿਸ਼ਨ ਜਿਹੜਾ ਦੂਜਾ ਰੈਡੀ ਜਿੱਤ ਜੂਗਾ, ਅਸੀਂ ਨਹੀਂ ਕਹਿੰਦੇ।
ਹੂੰ।
ਲੇਕਿਨ ਆਮ ਤੌਰ ਤੇ ਜਿਹੜੀਆਂ ਚਰਚਾਵਾਂ ਸੁਣੀ ਜਾਂਦੀਆਂ ਵੀ ਪੈਂਤੀ ਦੇ ਕਰੀਬ ਆਪਣੇ ਇਹਨਾਂ ਦੇ ਸੰਸਦ ਮੈਂਬਰ ਜਿਹੜੇ ਨੇ ਉਹ ਵੋਟ ਦੂਜੇ ਪਾਸੇ ਪਾ ਸਕਦੇ ਨੇ। ਕਿਉਂ? ਇਹ 'ਚ ਵਿਪ ਜਾਰੀ ਨਹੀਂ ਹੁੰਦਾ। ਉਪ ਰਾਸ਼ਟਰਪਤੀ ਚੋਣ 'ਚ ਵਿਪ ਵੀ ਜਾਰੀ ਨਹੀਂ ਹੁੰਦਾ ਤੇ ਸਿਰਫ ਤੇ ਸਿਰਫ ਜਿਹੜੇ ਆ ਉਹ ਦੋ ਹੁੰਦੇ ਨੇ ਸਾਡੇ ਆਪਣੇ ਨਕਸ਼ੇ ਦੇ ਆ ਵੀ ਰਾਜ ਸਭਾ ਮੈਂਬਰ ਤੇ ਲੋਕ ਸਭਾ ਮੈਂਬਰ, ਜਿਨ੍ਹਾਂ ਦੀ ਗਿਣਤੀ ਇਸ ਵੇਲੇ ਦੋ ਸੌ ਬਿਆਸੀ ਦੇ ਕਰੀਬ ਆ। ਦੋ ਸੌ ਬਿਆਸੀ ਕਿ ਛਿਆਸੀ, ਤਿੰਨ ਸੌ ਬਾਨਵੇਂ ਵੋਟਾਂ ਚਾਹੀਦੀਆਂ ਨੇ।
ਜੀ।
ਤਿੰਨ ਸੌ ਬਾਨਵੇਂ ਦੇ ਵਿੱਚੋਂ ਦੇ ਪੈਂਤੀ ਘਟ ਕੇ ਦੂਜੇ ਪਾਸੇ ਚੱਲ ਜਾਂਦੀਆਂ ਤੇ ਉਹਨਾਂ ਦੀਆਂ ਤਿੰਨ ਸੌ ਪਚਾਨਵੇਂ ਹੋ ਜਾਣੀਆਂ, ਉਹਦੀਆਂ ਤਿੰਨ ਸੌ ਸੱਠ ਹੈਗੀਆਂ ਨੇ। ਜੇ ਉਹ ਜਿੱਤ ਜਾਂਦਾ ਵਾ ਤੇ ਫਿਰ ਮੁੱਖ ਮੰਤਰੀ ਸਾਹਿਬ ਦੀ ਕੁਰਸੀ ਤੇ ਵੀ ਸੰਕਟ ਦੇ ਬੱਦਲ ਮੰਡਰਾਉਣੇ ਸ਼ੁਰੂ ਹੋ ਜਾਣਗੇ। ਭਾਵੇਂ ਕਿ ਭਾਗਵਤ ਨੇ ਇਹ ਗੱਲ ਕਹਿ ਦਿੱਤੀ ਹੈ ਵੀ ਅਸੀਂ ਕਦੀ ਵੀ ਨਹੀਂ ਕਿਹਾ ਵੀ ਪਝੱਤਰ ਸਾਲ ਦੀ ਉਮਰ ਦੇ ਵਿੱਚ ਬੰਦਾ ਰਿਟਾਇਰ ਹੋ ਜਾਊਗਾ, ਉਹਨੇ ਆਪਣੀ ਗੱਲ ਵੀ ਕੀਤੀ ਹੈ।
ਜੀ।
ਕਿ ਬਾਰਾਂ ਸਤੰਬਰ ਨੂੰ ਭਾਗਵਤ ਦੀ ਜਿਹੜੀ ਆ ਉਹ ਉਮਰ ਪਝੱਤਰ ਸਾਲ ਪੂਰੀ ਹੋ ਰਹੀ ਹੈ ਤੇ ਮੋਦੀ ਸਾਹਿਬ ਦੀ ਸਤਾਰਾਂ ਸਤੰਬਰ ਨੂੰ ਪੂਰੀ ਹੋ ਰਹੀ ਹੈ।
ਜੀ।
ਪਹਿਲਾਂ ਇਹ ਆ ਰਿਹਾ ਸੀ ਵੀ ਦੋਵੇਂ ਰਿਟਾਇਰ ਹੋਣਗੇ, ਲੇਕਿਨ ਭਾਗਵਤ ਨੇ ਕਹਿੰਦਾ ਇਹੋ ਜਿਹੀ ਗੱਲ ਅਸੀਂ ਕਦੀ ਕਹੀ ਨਹੀਂ ਜੀ, ਕੋਈ ਹੈ ਹੀ ਨਹੀਂ ਇਹੋ ਜਿਹੀ। ਲੇਕਿਨ ਭਾਗਵਤ ਜੀ ਇਹ ਦੱਸ ਦਿਓ ਜੀ, ਫਿਰ ਅਡਵਾਨੀ ਸਾਹਿਬ ਨੇ ਜਿਨ੍ਹਾਂ ਕੁ ਜਿਹੜੀ ਪ੍ਰਧਾਨ ਮੰਤਰੀ ਦੀ ਕੁਰਸੀ ਨੂੰ ਕੋਕੇ ਸ਼ੋਕੇ ਲਾ ਕੇ ਲਿਸ਼ਕਾਇਆ ਪਛਕਾਇਆ ਸੀਗਾ, ਤੇ ਜਦੋਂ ਆਖਰੀ ਸਮਾਂ ਆਇਆ ਤਾਂ ਉੱਤੇ ਮੋਦੀ ਸਾਹਿਬ ਆ ਕੇ ਬਹਿ ਗਏ ਤੇ ਉਹਨਾਂ ਨੂੰ ਤੁਸੀਂ ਮੁੜ ਕੇ ਮਾਰਗ ਮੰਡਲ ਲਸ਼ਕਰ ਭੇਜ ਦਿੱਤਾ, ਉਹ ਭੇਜਤੇ, ਮੁਰਲੀ ਮਨੋਹਰ ਜੋਸ਼ੀ ਭੇਜਤਾ, ਜਾਓ ਜਾ ਕੇ ਆਰਾਮ ਕਰੋ ਤੁਸੀਂ। ਤੇ ਜੇ ਉਹਨਾਂ ਨੂੰ ਭੇਜਤਾ ਫਿਰ ਇਹਨੂੰ ਕਿਉਂ ਨਹੀਂ?
ਜੀ।
ਤੇ ਤੁਹਾਨੂੰ ਆਪ ਨੂੰ ਕਿਉਂ ਨਹੀਂ? ਇਸੇ ਕਰਕੇ ਜੇ ਕਿਤੇ ਇਹ ਚੋਣ ਹਾਰ ਜਾਂਦੇ ਆ, ਫਿਰ ਮੈਂ ਇਹ ਵੀ ਦੱਸ ਦਿਆਂ ਵੀ ਜਿਸ ਤਰੀਕੇ ਦੇ ਹਾਲਾਤ ਬਣ ਰਹੇ ਨੇ, ਚਿਰਾਗ ਪਾਸਵਾਨ ਵੀ ਅੱਜ ਮੇਰੇ ਖਿਆਲ ਰਾਹੁਲ ਗਾਂਧੀ ਆ ਗਿਆ, ਉਹਦੇ ਕੋਲ ਵੋਟਾਂ ਚਾਰ ਹੈਗੀਆਂ ਨੇ। ਜੇ ਹਾਲਾਤ ਬਣਦੇ ਆ ਵੀ ਬਿਹਾਰ ਦੀ ਇਲੈਕਸ਼ਨ ਵੀ ਹਾਰ ਜਾਂਦੇ ਤੇ ਬੰਗਾਲ ਦਾ ਤੇ ਜਿੱਤਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਉਹਨਾਂ ਦਾ, ਤਾਮਿਲਨਾਡੂ ਦੇ ਜਿੱਤਣ ਦਾ ਸਵਾਲ ਨਹੀਂ ਪੈਦਾ ਹੁੰਦਾ ਇਹਨਾਂ ਦਾ। ਇਹ ਚੋਣਾਂ ਹਾਰ ਜਾਂਦੇ ਤੇ ਫਿਰ ਮੋਦੀ ਸਾਹਿਬ ਜਿਹੜੇ ਆਪਣੀ ਗੱਦੀ ਤੇ ਬਣੇ ਨਹੀਂ ਰਹਿਣਗੇ, ਫਿਰ ਇਹਨਾਂ ਨੂੰ ਜਿਹੜੇ ਵਿਰੋਧੀ ਹੋਰ ਸਰਗਰਮ ਹੋ ਜਾਣਗੇ, ਇਹਨਾਂ ਦੇ ਵਿੱਚ ਆਪਣੇ ਚ ਬਗਾਵਤ ਪੈ ਜਾਏਗੀ। ਜੇ ਬਗਾਵਤ ਪੈ ਜਾਂਦੀ ਹੈ ਤੇ ਫਿਰ ਮੋਦੀ ਸਾਹਿਬ ਨੂੰ ਅਸਤੀਫਾ ਦੇਣਾ ਹੀ ਪਏਗਾ ਜੀ।
ਜੀ, ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ, ਸ਼ੁਕਰੀਆ।